ਇੱਕ ਕੋਈ ਬੇਨਤੀ ਕਰਨੀ ਚਾਹਾਂਗਾ ਮੀਡੀਆ ਰਾਹੀਂ ਜੁੜੇ ਦਰਸ਼ਕਾਂ ਨੂੰ ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਸਮਾਂ ਆਪਣੇ ਬੱਚਿਆਂ ਨੂੰ ਸਮਝਾਉਣ ਲਈ ਕਿ ਇੱਕ ਚੀਜ਼ ਸਾਨੂੰ ਤਿੰਨ ਵਕਤ ਖਾਣ ਨੂੰ ਚਾਹੀਦੀ ਹੈ ਜਿਹਨੂੰ ਰੋਟੀ ਕਹਿੰਦੇ ਹੋ ਇੱਕ ਚੀਜ਼ ਜਦੋਂ ਜੇਬ 'ਚ ਪੈਸੇ ਹੋਣ ਉਦੋਂ ਚਾਹੀਦੇ ਜਿਹਨੂੰ ਫਾਸਟ ਫੂਡ ਕਹਿੰਦੇ ਹੋ ਇੱਕ ਚੀਜ਼ ਜਿਹਦੇ ਤੋਂ ਬਿਨਾਂ ਜੀ ਨਹੀਂ ਸਕਦੇ ਉਹਨੂੰ ਹਵਾ ਕਹਿੰਦੇ ਆ ਤਾਂ ਹਵਾ ਨੂੰ ਤੇ ਫਿਰ ਦੋ ਨੰਬਰ ਤੇ ਜਿਹੜਾ ਮਹਿਸੂਸ ਕਰਦਾ ਫੀਲਿੰਗ ਕੰਟੈਂਟ ਹੈ ਇਹਨੂੰ ਪਾਣੀ ਕਹਿੰਦੇ ਆ ਤਾਂ ਹਵਾ ਤੇ ਪਾਣੀ ਦੀ ਪਵਿੱਤਰਤਾ ਨੂੰ ਜਿਹੜਾ ਸਾਹਮਣੇ ਵਾਸਤੇ ਸਾਈਕਲ ਰੈਲੀ ਜਿਹੜੀ ਅੱਜ ਕੀਤੀ ਜਾ ਰਹੀ ਹੈ 3 ਤੇ 4 ਤਰੀਕ ਨੂੰ ਜਿਹੜਾ ਹੈਗਾ ਇਹ এনवायरमेंट ਫੇਅਰ ਜਿਹੜਾ ਹੈਗਾ ਰੋਜ਼ ਗਾਰਡਨ ਚ ਲਗਾਇਆ ਜਾ ਰਿਹਾ ਹੈ ਬਦ ਤੋਂ ਬਦ ਪਾਰਟਿਸਪੇਸ਼ਨ ਕਰੀਏ ਜੋ ਚੰਗਾ ਮਿਲਦਾ ਹੈ ਉਹਨੂੰ ਅਕਸੈਪਟ ਕਰੀਏ ਜੋ ਚੰਗੇ ਨਹੀਂ ਆ ਉਹਨੂੰ ਸੁਧਾਰਨ ਦੀ ਇੱਛਾ ਰੱਖੀਏ ਤਾਂ ਕਿ ਹੱਸਦੇ ਰਹੀਏ ਖੇੜੇ ਵੰਦੇ ਰਹੀਏ ਖੁਸ਼ੀਆਂ ਵੰਡਦੇ। ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਪਰਿਸ਼ਦ ਸ਼੍ਰੀ ਕਾਲ। ਅੱਜ ਜਿਹੜੀ ਇਹ ਸਾਈਕਲ ਰੈਲੀ ਕੀਤੀ ਜਾ ਰਹੀ ਹੈ ਜੋ ਸਾਡੀ ਸੋਚ ਸੰਸਥਾ ਡਾਕਟਰ ਲੁੰਦਰ ਲਖੇਵਾਲੀ ਮਿਊਨਿਸਪਲ ਕਾਰਪੋਰੇਸ਼ਨ ਬਾਬਾ ਗਰਮੀਤ ਸਿੰਘ ਜੀ, ਸਿੱਧੂ ਸਾਹਿਬ, ਗਿਲ ਸਾਹਿਬ ਪੀ.ਜੂ ਤੋਂ ਇੱਕ ਜੁਆਇੰਟਲੀ ਉਪਰਾਲਾ ਹੋ ਰਿਹਾ ਲੁਧਿਆਣਾ ਵਾਸੀਆਂ ਨੂੰ ਹਲੂਨਾ ਦੇਣ ਲਈ ਕਿ ਭਾਈ ਜਾਗੋ, ਉਹਨੇ ਵਾਰਨਿੰਗ ਆ ਆਪਦਾ এনਵਾਇਰਨਮੈਂਟ ਬਚਾਓ, ਆਪਦੇ ਪਾਣੀ ਬਚਾਓ। ਅਦਰਵਾਈਜ਼ ਤੁਹਾਨੂੰ ਆਉਣ ਵਾਲੀਆਂ ਜਨਰੇਸ਼ਨਸ ਕਦੇ ਮਾਫ਼ ਨਹੀਂ ਕਰਨਗੀਆਂ ਕਿ ਤੁਸੀਂ ਸਾਡੇ ਲਈ ਕੀ ਛੱਡ ਕੇ ਗਏ ਆਂ ਅਸੀਂ ਜਦੋਂ ਛੋਟੇ-ਛੋਟੇ ਸੀ ਸਾਡੇ ਬਜ਼ੁਰਗਾਂ ਨੇ ਸਾਨੂੰ ਇੰਨਾ ਪਲਾਸਟਿਕ ਇੰਨਾ ਗੰਦ ਨਹੀਂ ਦਿੱਤਾ ਸੀਗਾ ਜਿਹੜਾ ਸਾਡੀ ਜਨਰੇਸ਼ਨ ਦੇ ਕੇ ਜਾ ਰਹੀ ਹੈ ਤੇ ਸਾਡੀ ਜਨਰੇਸ਼ਨ ਦਾ ਪਾਇਆ ਗੰਦ ਸਾਨੂੰ ਹੀ ਸਾਂਭ ਲਈਏ ਤਾਂ ਬਹੁਤ ਚੰਗਾ ਰਹੂਗਾ ਇਹੀ ਮੈਸੇਜ ਦੇਣ ਲਈ ਸੋਚ ਲੋਕਾਂ ਦੀ ਚੇਂਜ ਬਦਲਣ ਲਈ ਇਹ ਸੋਚ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਅਪੀਲ ਕਰੂੰਗਾ ਕਿ ਤਿੰਨ ਔਰ ਚਾਰ ਨੂੰ ਰੂਜ਼ਗਾਰਡਨ ਦੇ ਵਿੱਚ ਆ ਕੇ ਇਸ ਮੇਲੇ ਦਾ ਹਿੱਸਾ ਬਣੋ ਆਪਣੇ ਬੱਚਿਆਂ ਨੂੰ ਇਸ ਮੇਲੇ ਚ ਲੈ ਕੇ ਆਓ ਤਾਂ ਕਿ ਅਸੀਂ ਆਉਣ ਵਾਲੇ ਸੈਂਟ ਟਾਈਮ ਦੇ ਵਿੱਚ ਇੱਕ ਨਰਵਾ এনवायरमेंट ਸਿਰサਕੀ ਹੈ ਜਿੱਦਾਂ ਬਾਬਾ ਜੀ ਨੇ ਸੇਖੋ ਸਾਹਿਬ ਨੇ ਕਿਹਾ ਮੈਂ ਵੀ ਸੇਮ ਚੀਜ਼ ਹੀ ਰਿਪੀਟ ਕਰਨਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਮੂਲੀਆਂ ਲੋੜਾਂ ਨੇ ਮੁਲਕ ਦੀਆਂ ਹਵਾ ਪਾਣੀ ਭੋਜਨ ਹੈ ਸਾਫ ਸੁਥਰੀ ਧਰਤ ਹੈ ਅਨਫੋਰਚੂਨੇਟਲੀ ਜੋ ਵੀ ਅਸੀਂ ਵਿਕਾਸ ਦੀ ਦੌੜ ਦੇ ਵਿੱਚ ਇਹਨਾਂ ਨੂੰ ਪਲੀਤ ਕਰਤਾ ਔਰ ਇਹਨੂੰ ਜੇ ਜਿਹੜਾ ਬਾਬਾ ਜੀ ਅਕਸਰ ਕਹਿੰਦੇ ਜਿਹੜਾ ਪੰਜਾਬ ਵਸਦਾ ਗੋਰਾ ਦੇ ਨਾਂ ਤੇ ਤੇ ਇਹ ਆਪਾਂ ਦੁਆਰਾ ਫਿਰ ਹਰਿਆਵਲ ਧਰਤ ਜੇ ਬੜੌੜੀ ਆ ਉਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਤੇ ਉਸੇ ਤਹਿਤ ਹੀ ਆਪਾਂ ਅੱਜ ਦੀ ਸਾਈਕਲ ਰੈਲੀ ਕਰ ਰਹੇ ਆ ਉਸੇ ਤਹਿਤ ਹੀ 3 4 ਫਰਵਰੀ ਨੂੰ ਜਿਹੜਾ ਰੋਜ਼ ਗਾਰਡਨ ਦੇ ਵਿੱਚ ਕਾਰਪੋਰੇਸ਼ਨ ਨੇ ਨਾਲਾ ਪਾ ਰਲ ਕੇ ਮੇਲਾ ਲਾ ਰਹੇ ਆ ਤਾਂ ਆਪਾਂ ਸਾਨੂੰ ਜਿਵੇਂ ਆਸ ਕਾਫਲਾ ਵਧ ਰਿਹਾ ਤੇ ਇਸ قافਲੇ ਦੇ ਵਿੱਚ ਵਿਚਉਣਾ ਕਿ ਸਾਰੇ ਇਕੱਲੇ ਲੁਧਿਆਣਾ ਵਾਸੀ ਨਹੀਂ ਸਾਰੇ ਪੰਜਾਬ ਵਾਸੀ ਜੋ ਜਿਹੜਾ ਵੀ ਪੌਣ ਪਾਣੀ ਨੂੰ ਦੀ ਕਦਰ ਕਰਦਾ ਉਹ ਇਸ ਮੇਲੇ ਦਾ ਹਿੱਸਾ ਜ਼ਰੂਰ ਲਈ ਬਹੁਤ ਜ਼ਰੂਰੀ ਜਿਹੜੀ ਚੀਜ਼ ਹੈ ਹਵਾ ਪਾਣੀ ਸਾਡੇ ਸਾਹਾਂ ਦੇ ਲਈ ਜਿੱਥੇ ਅਸੀਂ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੀਆਂ ਪ੍ਰਾਪਰਟੀਆਂ ਹੋਰ ਚੀਜ਼ਾਂ ਛੱਡ ਕੇ ਜਾ ਰਹੇ ਹਾਂ ਸਾਨੂੰ ਲੱਗਦਾ ਕਿ ਚੰਗਾ ਵਾਤਾਵਰਨ ਉਹਨਾਂ ਲਈ ਛੱਡ ਕੇ ਜਾਣਾ ਚੰਗਾ ਮਾਹੌਲ ਛੱਡ ਕੇ ਜਾਣਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਸੋ ਉਹਦੇ ਤਹਿਤ ਅੱਜ ਸਾਈਕਲ ਰੈਲੀ ਹੋ ਰਹੀ ਹੈ 3 ਤੇ 4 ਫਰਵਰੀ ਨੂੰ ਪੂਜ਼ ਗਾਰਡਨ ਲੁਧਿਆਣਾ ਵਿਖੇ ਵਾਤਾਵਰਨ ਸੰਭਾਲ ਮਿਲਿਆ ਲੱਗ ਰਿਹਾ ਪਹਿਲਾਂ ਵੀ ਅਸੀਂ ਮੋਗਾ ਜਿਹੜੇ ਦੇ ਵਿੱਚ ਲੁਧਿਆਣਾ ਚ ਵੀ ਲਗਾਤਾਰ ਲੱਗੇ ਹੋਏ ਆਂ ਜੀ ਸੋ ਇਹ ਬਹੁਤ ਵੱਡਾ ਪਰਾਲਾ ਸੋਚ ਸੰਸਥਾ ਦਾ ਸੋ ਅਸੀਂ ਦੇ ਨਾਲ ਸਹਿਯੋਗ ਕਰਦੇ ਆਂ ਹਮੇਸ਼ਾ ਚੰਗੀ ਗੱਲ ਹੈ ਜੀ ਕਿ ਇਹ ਵਾਤਾਵਰਨ ਸੰਭਾਲਣ ਦੇ ਲਈ ਸਾਨੂੰ ਹੰਬਲਾ ਮਾਰਨਾ ਚਾਹੀਦਾ ਸਾਨੂੰ ਅੱਗੇ ਆਉਣਾ ਚਾਹੀਦਾ ਕਿਉਂਕਿ ਬੱਚਿਆਂ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਕਿਸੇ ਪ੍ਰਾਪਰਟੀ ਨੇ ਕੰਮ ਨਹੀਂ ਆਉਣਾ ਜੇ ਹਵਾ ਸਾਡੇ ਕੋਲ ਨਹੀਂ ਜੇ ਪਾਣੀ ਸਾਡੇ ਕੋਲ ਨਾ ਰਿਹਾ ਤੇ ਇਹ ਚੀਜ਼ਾਂ ਨਹੀਂ ਕੰਮ ਆਉਣਗੀਆਂ ਸੋ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਸਿਹਤ ਦੇ ਲਈ ਹਵਾ ਪਾਣੀ ਸ